ਕੀ Tarn Taran ਜ਼ਿਮਨੀ ਚੋਣ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਬੀਬੀ ਖਾਲੜਾ ਚੋਣ ਮੈਦਾਨ 'ਚ ਉਤਰਨਗੇ? ਕੀ ਬੀਬੀ ਖਾਲੜਾ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਉਮੀਦਵਾਰ ਹੋਣਗੇ? ਇਹ ਵੱਡਾ ਸਵਾਲ ਦੁਬਾਰਾ ਉੱਭਰਨ ਲੱਗਿਆ। ਹਾਲਾਂਕਿ ਇਹਦਾ ਜਵਾਬ ਇੱਕ ਵਾਰ ਦਿੱਤਾ ਜਾ ਚੁੱਕਿਆ ਹੈ, ਪਰ ਇਹ ਸਵਾਲ ਦੁਬਾਰਾ ਉੱਭਰਨ ਲੱਗਿਆ। ਜੇ ਸਵਾਲ ਦੁਬਾਰਾ ਉੱਭਰ ਰਿਹਾ ਹੈ ਤੇ ਸੁਭਾਵਿਕ ਹੈ ਕਿ ਇਹਦੀਆਂ ਚਰਚਾਵਾਂ ਹੋਣਗੀਆਂ, ਇਹਦੇ ਪਿੱਛੇ ਕੋਈ ਨਵੀਂ ਕਹਾਣੀ ਹੋ ਸਕਦੀ ਹੈ। ਹੋ ਸਕਦਾ ਹੈ ਕਿ ਬੀਬੀ ਖਾਲੜਾ ਨੇ ਆਪਣਾ ਵਿਚਾਰ ਬਦਲ ਲਿਆ ਹੋਵੇ, ਪਰ ਸਰਦਾਰ ਤਰਸੇਮ ਸਿੰਘ ਇਸ ਸੰਭਾਵਨਾ ਨੂੰ ਖਾਰਜ ਕਰਦੇ ਨਜ਼ਰ ਨਹੀਂ ਆ ਰਹੇ ਕਿ ਬੀਬੀ ਖਾਲੜਾ ਚੋਣ ਲੜ ਸਕਦੇ ਨੇ। ਹਾਲਾਂਕਿ ਬੀਬੀ ਖਾਲੜਾ ਦੇ ਵੱਲੋਂ ਪਹਿਲਾਂ ਸੋਸ਼ਲ ਮੀਡੀਆ ਦਾ ਹਵਾਲਾ ਦਿੰਦਿਆਂ ਹੋਇਆਂ ਸੋਸ਼ਲ ਮੀਡੀਆ ਦੇ ਜ਼ਰੀਏ ਸਾਫ਼ ਨਾਂਹ ਕਰ ਦਿੱਤੀ ਗਈ ਸੀ ਕਿ ਉਹ Tarn Taran ਜ਼ਿਮਨੀ ਚੋਣ ਨਹੀਂ ਲੜਨਗੇ। ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਜ਼ਿਕਰ ਨਹੀਂ ਕੀਤਾ ਐਜ਼ ਸੱਚ, ਪਰ ਉਸ ਤੋਂ ਬਾਅਦ ਬੇਹੱਦ ਚਰਚਾਵਾਂ ਚੱਲੀਆਂ ਕਿ ਹੋ ਸਕਦਾ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਚੋਣ ਨਹੀਂ ਲੜਨਾ ਚਾਹੁੰਦੇ ਬੀਬੀ ਖਾਲੜਾ। ਪਰ ਬੀਬੀ ਖਾਲੜਾ ਨੇ ਕਲੀਅਰ ਕਰ ਦਿੱਤਾ ਸੀ ਕਿ ਉਹ ਇਹ ਚੋਣ ਹੀ ਨਹੀਂ ਲੜਨਾ ਚਾਹੁੰਦੇ ਜਾਂ ਉਹ ਚੋਣ ਹੀ ਨਹੀਂ ਲੜਨਾ ਚਾਹੁੰਦੇ। ਉਹਨਾਂ ਨੇ ਆਪਣੇ ਉਸ ਫੇਸਬੁੱਕ ਪੋਸਟ ਦੇ ਵਿੱਚ ਸਾਂਝਾ ਕੀਤਾ ਕਿ ਖਡੂਰ ਸਾਹਿਬ ਜ਼ਿਮਨੀ ਚੋਣ ਉਹਨਾਂ ਨੇ ਦੁਸ਼ਟਾਂ ਦੇ ਖਿਲਾਫ ਲੜਨ ਵਾਸਤੇ ਲੜੀ ਸੀ, ਪਰ ਹੁਣ ਉਹ ਇਹ ਚੋਣ ਨਹੀਂ ਲੜਨਗੇ। ਟੂ ਬੀ ਵੈਰੀ ਪ੍ਰੀਸਾਈਜ਼, ਜੇ ਆਪਾਂ ਉਸ ਪੋਸਟ ਦਾ ਹਵਾਲਾ ਲਈਏ ਤਾਂ ਪੋਸਟ ਸਾਂਝੀ ਕੀਤੀ ਗਈ ਸੀ ਤੇ ਵਿੱਚ ਲਿਖਿਆ ਗਿਆ ਸੀ ਕਿ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਦੀ ਅਹਿਮ ਇਕੱਤਰਤਾ ਤੋਂ ਬਾਅਦ ਖਾਲੜਾ ਮਿਸ਼ਨ ਨੇ ਕਿਹਾ ਕਿ ਬੀਬੀ ਪਰਮਜੀਤ ਕੌਰ ਖਾਲੜਾ ਆ ਰਹੀ ਵਿਧਾਨ ਸਭਾ ਹਲਕਾ Tarn Taran ਦੀ ਹੀ ਨਹੀਂ ਸਗੋਂ ਕੋਈ ਵੀ ਚੋਣ ਨਹੀਂ ਲੜਨਗੇ। ਯਾਨੀ ਕਿ ਉਹਨਾਂ ਨੇ ਸਾਫ਼ ਕਰ ਦਿੱਤਾ ਸੀ, ਉਹਨਾਂ ਨੇ ਕਲੀਅਰ ਕਰ ਦਿੱਤਾ ਸੀ। ਹੁਣ ਦੁਬਾਰਾ ਇਹ ਚਰਚਾ ਚੱਲੀ ਹੈ, ਹੁਣ ਦੁਬਾਰਾ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਬੀਬੀ ਖਾਲੜਾ ਚੋਣ ਲੜਨਗੇ ਜਾਂ ਕੀ ਇਸ ਨੂੰ ਰੀਥਿੰਕ ਕੀਤਾ ਜਾ ਰਿਹਾ ਹੈ, ਰੀਇਵੈਲੂਏਟ ਕੀਤਾ ਜਾ ਰਿਹਾ ਹੈ। ਬਹੁਤ ਸਾਰੀਆਂ ਚਰਚਾਵਾਂ ਇਸ ਵੇਲੇ ਚੱਲ ਰਹੀਆਂ ਨੇ ਔਰ ਸਵਾਲ ਇਹ ਹੈ ਕਿ ਕੀ ਬੀਬੀ ਖਾਲੜਾ ਚੋਣ ਲੜਨਗੇ? ਇਹਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਕੀ ਬੋਲੇ ਨੇ, ਆਓ ਸੁਣਦੇ ਹਾਂ।
ਇਹ ਇਹ ਜੀ ਕਿ ਹਲਕੇ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਮੰਗ ਸੀਗੀ ਕਿ ਬੀਬੀ ਖਾਲੜਾ ਨੂੰ ਚੋਣ ਲੜਾਈ ਜਾਣੀ ਚਾਹੀਦੀ ਹੈ, ਤੇ ਅਸੀਂ ਉਹ ਲੋਕਾਂ ਦੀ ਜਿਹੜੀ ਭਾਵਨਾ ਉਹ ਬੀਬੀ ਖਾਲੜਾ ਜੀ ਕੋਲ ਪਹੁੰਚਾਈ ਆ, ਤੇ ਉਹ ਸ਼ਾਇਦ ਕੁਛ ਉਹਨਾਂ ਦੀ ਟੀਮ ਸ਼ਾਇਦ ਸ਼ਾਇਦ ਨਹੀਂ ਚਾਹ ਰਹੀ, ਪਰ ਬੀਬੀ ਖਾਲੜਾ ਜੀ ਨੂੰ ਅਸੀਂ ਕਿਹਾ ਕਿ ਲੋਕਾਂ ਦੀ ਭਾਵਨਾਵਾਂ ਉਹਦਾ ਤੁਸੀਂ ਕਦਰ ਕਰੋ ਤੇ ਤੁਸੀਂ ਇੱਦਾਂ ਕਰੋ, ਤੇ ਉਹ ਅਜੇ ਵਿਚਾਰ ਚੱਲ ਰਹੀ ਸਾਡੀ ਉਹਨਾਂ ਨਾਲ, ਤੇ ਸ਼ਾਇਦ ਉਹ ਫੈਸਲਾ ਲੈਣਗੇ।
ਕਿੰਨੇ ਕਿੰਨੇ ਕੁ ਦਿਨਾਂ ਤੱਕ ਐਲਾਨ ਹੋ ਸਕਦਾ Tarn Taran ਵਾਲੇ ਜਿਹੜੀ ਜਿਮਨੀ ਇਲੈਕਸ਼ਨ ਤੁਸੀਂ ਲੜ ਰਹੇ ਹੋ, ਤੁਹਾਡੇ ਕੈਂਡੀਡੇਟ ਦਾ ਕਿੰਨੇ ਕੁ ਦਿਨਾਂ ਤੱਕ ਐਲਾਨ ਹੋ ਸਕਦਾ?
ਅਸੀਂ ਕੁਛ ਛੇਤੀ ਕੇ ਫੈਸਲਾ ਕਰਾਂਗੇ, ਜਲਦੀ ਥੋੜ੍ਹਾ ਜਿਹਾ। ਅਸੀਂ ਨੌ ਨੌ ਤਰੀਕ ਦੀ ਕਾਨਫਰੰਸ ਤੋਂ ਬਾਅਦ 'ਚ ਅਸੀਂ ਸ਼ਾਇਦ ਜਲਦੀ ਫੈਸਲਾ ਕਰਾਂਗੇ।